ਹਾਂ ਰੋ ਭਾਈ ਸਤਿ ਸ੍ਰੀ ਅਕਾਲ ਹੈਲੋ ਸਤਿ ਸ੍ਰੀ ਅਕਾਲ ਜੀ ਹਾਂ ਮੈਂ ਬਾਬਾ ਬੋਲਦਾ ਸੀਗਾ ਜਰਨੈਲ ਸਿੰਘ ਹਾਂਜੀ ਬਾਬਾ ਜੀ ਕਿਵੇਂ ਹੋ ਬਸ ਠੀਕ ਆ ਭਾਈ ਵਧੀਆ ਤੁਸੀਂ ਬੋਲਦੇ ਹੋ ਮ사ਜ ਪਾਰਲਰ ਤੋਂ ਜਿਹੜਾ ਮ사ਜ ਮਸੂਜੀ ਕਰਦੇ ਹੋ ਤੁਸੀਂ ਹਾਂਜੀ ਅੱਛਾ ਅੱਛਾ ਹੋਰ ਕਿਵੇਂ ਚੱਲਦਾ ਭਾਈ ਕੰਮਕਾਰ ਆਪਣਾ ਬਸ ਠੀਕ ਹੀ ਚੱਲ ਜੰਦਾ ਹੈ ਅੱਛਾ ਤੇ ਹੋਰ ਸਭ ਠੀਕ ਠਾਕ ਹੈ ਹਾਂਜੀ ਬੜੀਆ ਤੇ ਮੈਂ ਇਹ ਪੁੱਛਣੀ ਸੀ ਗੱਲ ਵੀ ਭਾਈ ਤੁਸੀਂ ਮੁੰਡਿਆਂ ਖੁੰਡਿਆਂ ਦੀ ਮ사ਜ ਕਰਦੇ ਹੋ ਕਿ ਫਿਰ ਸਾਡੇ ਵਰਗੇ ਬੁੱਢਿਆਂ ਦੀ ਵੀ ਕਰ ਦਿੰਦੇ ਹੋ ਸਾਰਿਆਂ ਦੀ ਕਰਦੇ ਆ ਮ사ਜ ਤਾਂ ਮ사ਜ ਹੀ ਹੁੰਦੀ ਹੈ ਮ사ਜ ਮ사ਜ ਹੀ ਹੁੰਦੀ ਹੈ ਮਤਲਬ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਕੁਝ ਵੀ ਹੈ ਨਹੀਂ ਕਿਸੇ ਦੀ ਵੀ ਜੇ ਕੋਈ ਬੁੱਢਾ ਤੁਹਾਡੇ ਕੋਲ ਮ사ਜ ਕਰਵਾਵੇ ਤਾਂ ਨਹੀਂ ਜੀ ਕੋਈ ਦਿੱਕਤ ਨਹੀਂ ਗੀ ਹੈ ਨਹੀਂ ਗੀ ਨਹੀਂ ਜੀ ਫਿਰ ਅਸੀਂ ਆਈਏ ਤਾਂ ਸਾਨੂੰ ਸਾਡੀ ਕਰ ਦੋਗੇ ਹਾਂ ਜੀ ਕਰ ਦਾਂਗੇ अच्छा ਇਹਦੇ ਵਿੱਚ ਕੀ ਕੁਛ ਕਰਦੇ ਹੋ ਨਾ ਤੁਸੀਂ ਮੈਨੂੰ ਦੱਸੋ ਫਿਰ ਮੜਾ ਮੋਟਾ ਸਾਹਿਬ ਕਿਤਾਬ ਜਾ ਇਹਦੇ ਵਿੱਚ ਇਹਦੇ ਵਿੱਚ ਕਰਨਾ ਕੀ ਹੈ ਜਿਹੜਾ ਕੁਝ ਹੁੰਦਾ ਉਹੀ ਕੁਛ ਕਰੀਦਾ ਕੀ ਕੁਛ ਕਰੀਦਾ ਦੱਸੋ ਮਨ ਮੜਾ ਜਾ ਬੜੀ ਤੇ ਮਸ਼ੀਨ ਲਾ ਦੇਈ ਦੀ ਹੈ ਹੌਲੀ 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 ਅਸਾ ਹੀ ਤਾਂ ਫੇਰੀ ਜਾਂਦੇ ਆ ਤਾਂ ਮਸ਼ੀਨ ਤਾਂ ਫਿਰ ਅਸੀਂ ਲਿਆਵਾਂਗੇ ਪਰ ਮਸ਼ੀਨ ਨਾਲ ਥੋੜੀ ਜਿਹੜੇ ਤੁਹਾਡੇ ਹੱਥਾਂ ਨਾਲ ਜਿਹੜਾ ਸਵਾਦ ਆਉਣਾ ਉਹਦੇ ਉੱਰ ਗਰੀਸ ਥੋੜੀ ਰਹਿੰਦੀ ਹੈ ਹਾਂਜੀ ਪਹਿਲਾਂ ਤਾਂ ਜਿਹੜੀਆਂ ਨਾ ਇਹ ਗੋਡਿਆਂ ਗੋਡਿਆਂ ਚੀਚਾ ਡੋਲਿਆਂ ਚ ਪਿੰਡੀਆਂ ਜੀਆਂ ਬੱਧੀਆਂ ਹੁੰਦੀਆਂ ਉਹ ਤਾਂ ਮਸ਼ੀਨ ਹੀ ਚਾਲੂ ਕਰਦੇ ਆ ਨਾ ਅੱਛਾ ਹਾਂ ਮਸ਼ੀਨ ਵੀ ਨਾਰਮਲ ਹੱਥਾਂ ਮਾਰ ਹੱਥਾਂ ਵਰਗੀ ਹੁੰਦੀ ਹੈ ਹਾਥੀ ਹੁੰਦੇ ਆ ਹਾਂ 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 ਹਾਂਜੀ ਤੇ ਜੇ ਤੁਸੀਂ ਹੱਥਾਂ ਨਾਲ ਕਰ ਦੋਂਦਾ ਫਿਰ ਕੋਈ ਨਜ਼ਾਰਾ ਨਾ ਜੀ ਮੇ ਬਚਾਰੇ ਲੈਣੇ ਕਿ ਤੁਸੀਂ ਮ사ਜ ਕਰਾਉਣੀ ਹੈ ਨਹੀਂ ਮ사ਜ ਵੀ ਤਾਂ ਅਗਲਾ ਤਾਂ ਹੀ ਕਰਾਉਂਦਾ ਨਾ ਜੇ ਅਗਲੇ ਨੂੰ ਕੋਈ ਨਜ਼ਾਰਾ ਨਜ਼ੂਰਾ ਆਉਂਦਾ ਤਾਂ ਫੇਰ ਹੀ ਹੈ ਅੱਛਾ ਏ ਹਾਂ ਕੋਈ ਗੱਲ ਨਹੀਂ ਆਜੀ ਬਾਬਾ ਤੇ ਰਾਜੀ ਬਾਬਾ ਨਹੀਂ ਤੁਸ ਜੱਥਾ ਨਾਲ ਕਰੋਂ ਤਾਂ ਫੇਰ ਨਹੀਂ ਕਿੰਨੇ ਪੈਸੇ ਪੁੱਛੇ ਕੀ ਕੁਛ ਲੈਣੇ ਹੋ ਤੁਸੀਂ ਇਹਦੇ ਫੇਰ ਹਮ ਅਸੀਂ ਕਿ ਹਮ ਅਸੀਂ ਜਿਹੜੀ ਮਸ਼ੀਨ ਕਰਾਉਣਿਆ ਦਾ 200 ਰੁਪਏ ਲੈਣੇ ਅੱਛਾ ਉਹ ਤਾਂ ਨਾਲ ਕਰਦੇ ਦਾ 35 ਲੈਣੇ ਅੱਛਾ ਅੱਛਾ ਹਾਂਜੀ 202500 ਰੁਪਏ ਦਾ ਫਰਕ ਆ ਫਿਰ ਵਿਦਾ ਹੈ ਹਾਂਜੀ ਤਿੰਨ ਘੰਟੇ ਰੈਗੂਲਰ ਪੈਣਾ ਪੂਗਾ ਤੁਹਾਨੂੰ ਕਰਦੇ ਅਸਾ ਪੜਦੇ ਤੇ ਤੁਸੀਂ ਨਾਲ ਪਾਉਂਗੇ ਫਿਰ ਸਾਡੇ ਨਹੀਂ ਜੀ ਮ사ਜ ਕਰਾਂਗੇ ਨਾਲ ਪੈਜਾਂਗੇ ਫਿਰ ਥੋੜੀ ਮ사ਜ ਕੌਣ ਕਰੂਗਾ ਨਹੀਂ ਨਹੀਂ ਜੇ ਮੰਨ ਲਓ ਇੱਕ ਜਣੀ ਸਾਡੇ ਨਾਲ ਪੈਜੇ ਦੂਜੀ ਜਣੀ ਮ사ਜ ਖਰੀ ਜAVE ਨਹੀਂ ਜੀ ਆਏ ਹੈ ਨਹੀਂ ਆਹ ਮੈਂ ਸਿੱਧ ਕਰ ਹੈ ਨਹੀਂ ਜੀ ਨਹੀਂ ਮਤਲਬ ਤੁਸੀਂ ਮਨੇ ਦੱਸੋ ਵੀ ਤੁਸੀਂ ਕਿੰਨਾ ਦੱਸਿਆ ਸੀ ਰੁਪਇਆ ਮੈਨੂੰ ਕਤਰੀ ਸਦਲ ਸੇ ਸੀ ਨਾ ਹੱਥ ਤੇ ਮ사ਜ ਦਾ ਤੇ 2000 ਰੁਪਏ ਮਸ਼ੀਨ ਵਾਲਾ ਅੱਛਾ ਅੱਛਾ ਹਾਂਜੀ ਤੇ ਜੇ ਮਤਲਬ ਪੂਰੇ ਸਰੀਰ ਦੀ ਨਾ ਕਰਾਉਣੀ ਹੋਵੇ ਅੱਧੇ ਸਰੀਰ ਦੀ ਕਰਾਉਣੀ ਹੋਵੇ ਤੁਸੀਂ ਉਹਦਾ ਕਿੰਨਾ ਲਓਗੇ ਮੇਰੇ ਤੋਂ ਫਿਰ ਮੈਨੂੰ ਇਹ ਦੱਸੋ ਭਾਈ ਫਿਰ ਉਹ ਤਾਂ 1000 ਰੁਪਿਆ ਜੀ 1000 ਰੁਪਏ ਮਤਲਬ ਢਿੱਡ ਤੋਂ ਥੱਲੇ ਥੱਲੇ ਵਾਲੇ ਦਾ ਮ사ਜ ਦਾ ਹਾਂਜੀ ਮਤਲਬ ਢਿੱਡ ਤੋਂ ਥੱਲੇ ਥੱਲੇ ਕੋਈ ਅੰਗ ਛੁੱਟਣਾ ਤਾਂ ਨਹੀਂ ਜਾਇਆ ਛੁੱਟਦਾ ਤਾਂ ਨਹੀਂ ਫਿਰ ਕੋਈ ਨਹੀਂ ਜੀ ਕੋਈ ਨਹੀਂ ਛੁੱਟਦਾ ਅੱਛਾ ਜੀ ਹਾਂਜੀ ਜਮਾ ਪੱਕੀ ਗੱਲ ਹੈ ਜਮਾ ਹਾਂਜੀ ਹਾਂ ਪੱਕੀ ਆ ਅੱਛਾ ਵੀ ਆਪਣੇ ਧੁੰਨੀ ਤੋਂ ਥੱਲੇ ਥੱਲੇ ਵਾਲਾ ਜਿੰਨਾ ਵੀ ਹਿੱਸਾ ਹੈ ਤੁਹਾਡਾ ਹਾਂ ਇਹ ਸਾਰੇ ਮ사ਜ ਹੋ ਜੀ ਗੇ ਮ사ਜ ਕਰੋਗੇ ਹੂੰ ਧੁੰਨੀ ਥੱਲੇ ਦੇ ਕੀ ਹਿੱਸੇ ਇਹ ਤੁਸੀਂ ਇਸੇ ਨਾਲ ਕਰਦੇ ਹੋ ਮ사ਜ ਫਿਰ ਹੋਰ ਤਾਂ ਕੀ ਲਾਜਾਗਾ ਇਹ ਕਿਸਾ ਕਿਉਂ ਲੱਤ ਬਾਵਾ ਲੱਤਾਂ ਹੈ ਨਹੀਂ ਰੋਡਾਂ ਲੱਤਾਂ ਹੈ ਪੈਰ ਹੈ ਲੱਤਾਂ ਹੈ ਨਹੀਂ ਮੇਰੇ ਪੋਲੀਆ ਹੋਇਆ ਹੈ ਇੱਕ ਹੀ ਲੱਤ ਹੈ ਮੇਰੇ गुड डे गिटे इननास सहेल लत्ता तो ਥੱਲੇ ਕਹਿੰਦੇ ਹਿੱਸਾ ਹੀ ਨਹੀਂ ਸਰਦਾ ਐ ਕਿਉਂ ਬੋਲਦੇ ਹੋ ਤੁਸੀਂ ਨਹੀਂ ਨਹੀਂ ਮੈਂ ਤਾਂ ਪੋੜਿਆ ਹੋਇਆ ਹੋਇਆ ਮੇਰੇ ਤਾਂ ਮੈਂ ਤਾਂ ਖਲੋੜੀਆਂ ਤੋਂ ਟੁਰਦਾ ਮੇਰੇ ਤੇ ਕੀ ਲੱਤ ਹੈਗੀ ਢੜ ਤੋਂ ਥੱਲੇ ਬਸ ਅੱਛਾ ਫਿਰ ਥੋੜੀ ਜ਼ਰੂਰੀ ਕੀ ਹਮਾਰੇ ਚੇ ਗਰਾਂ ਦੀ ਹੋਣਾ ਉਹ ਲੱਤ ਦੇ ਵਿੱਚ ਨਾ ਥੋੜੀ ਆਕੜ ਵੜੀ ਹੈ ਕਿਰੇ ਬੇਟਾ ਦਵਾਈ ਪਾਣੀ ਲੈ ਲਓ ਤੁਸੀਂ ਦਵਾਈ ਪਾਈ ਕੁਛ ਨਹੀਂ ਲੈਣਾ ਮੈਂ ਤਾਂ ਤੇ ਉਸ ਲੱਤ ਚ ਹੈਗੀ ਆਕੜ ਵਾਲੀ ਅੱਛਾ ਹਾਂ ਆਕੜ ਹੈਗੀ ਬਾੜੀ ਤੇ ਉਹਦੀ ਆਕੜ ਘਟਾਉਣੀ ਆ ਆਕੜ ਕਿਵੇਂ ਘਟੂਗੀ ਉਸਦੀ ਮਹਨ ਚਟਕਾ ਦੇ ਬਾਰੇ ਮਸ਼ੀਨ ਦਾ ਮਸ਼ੀਨ ਦਾ ਝਟਕਾ ਨਹੀਂ ਦਵਾਉਣਾ ਤੁਸੀਂ ਮਸ਼ੀਨ ਦਾ ਝਟਕਾ ਇਹ ਦਵਾਉਣਾ ਉਸ ਨੂੰ ਨਾ ਮਸ਼ੀਨ ਚਾਹੀਦੀ ਹੋਊਗੀ ਭਾਈ ਜਿਹੜੀ ਉਹ ਰੋਜ ਨਾ ਜਿਵੇਂ ਗੰਨਾ ਨਹੀਂ ਜਿਵੇਂ ਆਪਾਂ ਮਸ਼ੀਨ ਚ ਪਾ ਕੇ ਰਸ ਕੱਢਦੇ ਹੁੰਦੇ ਆ ਹਮਮ ਅਪ ਗੰਨੇ ਵਾਲੇ ਦੁਕਾਨ ਤੇ ਜੂਸ ਪੀਣ ਗਏ ਆ ਕਦੇ ਹਮ ਤੇ ਉੱਥੇ ਗੰਨੇ ਨੂੰ ਮਸ਼ੀਨ ਦੇ ਵਿੱਚ ਪਾ ਜਾਂਦਾ ਮਰ ਗੰਨਾ ਇਹਨਾਂ ਨੂੰ ਚੜ ਜਾਂਦਾ ਹਨ ਅੰਦਰ ਜਾ ਕੇ ਉਹਨਾਂ ਕੇ ਬਾਹਰ ਰਸ ਨਿਕਲ ਜਾਂਦਾ ਹਮ ਉਹ ਰਸ ਕੱਢ ਦਿਓ ਮੇਰੇ ਉਹਦਾ ਦੇਖੋ ਜੀ ਇਹ ਤੁਹਾਡੇ ਤੇ ਤਖਲੀਫ ਹੈ ਤਾਂ ਅਸੀਂ ਨਹੀਂ ਕਰ ਸਕਦੇ ਹਾਂ ਮੈਂ ਨਹੀਂ ਤੁਸੀਂ ਕਿਹਨੇ ਮੇਰੇ ਫੂਲੀਆ ਹੋਇਆ ਫਿਰ ਦੂਸਰੀ ਲੱਤ 'ਚ ਕੋਈ ਦਿੱਕਤ ਹੋ ਗਈ ਫੇਰ ਨਾ ਨਾ ਉਸ ਲੱਤ 'ਚ ਨਹੀਂ ਉਹ ਲੱਤ 'ਚ ਦਿੱਕਤ ਨਹੀਂ ਹੋਣੀ ਚਾਹੀਦੀ ਵੀ ਦੂਜੀਆਂ ਲੱਤਾਂ 'ਤੇ ਕੋਈ ਦਿੱਕਤ ਨਹੀਂ ਮੈਨੂੰ ਉਹ ਹੀ ਤਾਂ ਲੱਤ ਦੇ ਸਾਰੇ ਦਾ ਜੀਨਾਂ ਮੈਂ ਹਾਂਜੀ ਤੇ ਕਹਿੰਨ ਤੁਸੀਂ ਘਰੇ ਦਵਾਈ ਲੈ ਲਓ ਡਾਕਟਰ ਦੀ ਰਾਏ ਲੈ ਲਓ ਡਾਕਟਰ ਦੀ ਕੀ ਰਾਏ ਲਈਏ ਹੁਣ ਦੱਸੋ ਤੁਸੀਂ ਮੈਂ ਸਿੱਧੇ ਲੂਰਾ ਹੀ ਲੋ ਡਾਕਟਰ ਦੀ ਤੁਸੀਂ ਹਾਂ ਡਾਕਟਰ ਦੀ ਰੈਨਿਸਤਾ ਹੀ ਕਰਨੀ ਅਸਤੋ ਤੁਹਾਡੇ ਕੋਲ ਲੈਣਾ ਜਿਹੜਾ ਕੁਝ ਲੈਣਾ ਹੈ ਜੇ ਤੁਸੀਂ ਦਿੰਨੇ ਹੋ ਤਾਂ ਨਹੀਂ ਤਾਂ ਭਾਈ ਨੰਬਰ ਮੇਰੇ ਕੋਲ ਕਾਰਡ ਹੋਰ ਵੀ ਦੋ ਤਿੰਨ ਦੇ ਪਈ ਹੈ ਮੈਂ ਤੁਹਾਨੂੰ ਇਹ ਦੱਸਿਆ ਵੀ ਤੁਹਾਡੇ ਕੋਲ ਕੰਮ ਜਿਹੜਾ ਹੈਗਾ ਵਧੀਆ ਹੈਗਾ ਹਨ ਕੰਮ ਤਾਂ ਜੀ ਵਧੀਆ ਹੈ ਜਿਹੜੇ ਸਾਹਮਣੇ ਤੁਸੀਂ ਤੁਹਾਡੇ ਤੇ ਕਲੀਫ ਦੇ ਸੀ ਜਾਂਨੇ ਨਾ ਉਹ ਹਿਸਾਬ ਨਾਲ ਸੀ ਵੀ ਹੱਥੇ ਹੋਰ ਜਿਹੜੇ ਪਲਾਂ ਹੀ ਤੁਹਾਡੇ ਕੋਲ ਦੋ ਤਿੰਨ ਕਾਲਪਈ ਹੋਣਗੇ ਉਹ ਵੀ ਨਹੀਂ ਪਾਉਂਦੇ ਤੁਹਾਨੂੰ ਨਹੀਂ ਤਕਰੀਬਾ ਸੋ ਹੀ ਹੈ ਜਿਹੜੀ ਤੀਜੀ ਲਾਤ ਨਾ ਮੰਨੀ ਉਹਨਾਂ ਕੋਲ ਹੀ ਜ਼ਿਆਦਾਤਰ ਮ사ਜ ਦੀ ਕੁਸ਼ਤੀ ਕੀ ਖਿਡਾਰੀ ਹੁੰਦੇ ਆ ਮ사ਜ ਕਰਾਉਣਾ ਕੁਸ਼ਤੀ ਵੀ ਕਰ ਲਾਂਗੇ ਅਸੀਂ ਆ ਕੇ ਕੁਸ਼ਤੀ ਵਾਲੇ ਖਿਡਾਰੀ ਹੁੰਦੇ ਆ ਮ사ਜ ਕਰਾਉਣਾ ਮਤਲਬ ਕਵੱਡੀ ਮੁੰਡੇ ਖੇਡਦੇ ਆ ਹੁੰਦੇ ਆ ਸਾਡੇ ਕੋਲ ਚਲੋ ਕੁਸ਼ਤੀ ਵੀ ਕਰ ਲਾਂਗੇ ਅਸੀਂ ਹੈ ਕੁਸ਼ਤੀ ਕਰ ਲਾਂਗੇ ਤੁਸੀਂ ਕਰ ਲਾਂਗੇ ਕੁਸ਼ਤੀ ਹੋਰ ਕੁਸ਼ਤੀ ਮੈਂ ਕਰ ਲਵਾਂ ਤੇ ਮੈਂਨੇ ਤੇਰੇ ਕੋਲੇ ਕੱਲ ਸੋਣੇ ਮੈਂ ਤੇਰੇ ਕੋਲੇ ਹੀ ਆਉਣਾ ਤੇ ਕੋਲੇ ਬੈਠ ਕੇ ਗੱਲ ਕਰਦੇ ਆਪਾਂ ਠੀਕ ਆ ਠੀਕ ਹੈ ਜੀ ਠੀਕ ਹੈ